ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਮਾਤਾ ਪ੍ਰਕਾਸ਼ ਜੀ ਕੌਰ ਨੂੰ ਦਿਲੋਂ ਸਲੂਟ ਕਰਦੀ ਹਾਂ। ਐਸੀ ਸ਼ਖਸੀਅਤ ਨੂੰ ਮਿਲਣਾ, ਮੈਂ ਆਪਣੇ ਆਪ ਨੂੰ ਬਹੁਤ ਸੁਭਾਗਿਆ ਮਹਿਸੂਸ ਕਰਦੀ ਕਿ ਮੇਰਾ ਅੱਜ ਦਾ ਦਿਨ ਬਹੁਤ ਹੀ ਖੁਸ਼ੀਆਂ ਵਾਲਾ ਹੈ ਕਿ ਅਸੀਂ ਇੱਥੇ ਖੜ੍ਹੇ ਹਾਂ, ਪਰ ਆ ਕੇ ਦਿਲ ਵੀ ਬੜਾ ਦੁਖੀ ਹੋਇਆ ਕਿ ਅਸੀਂ ਆਪਣੇ ਬੱਚਿਆਂ ਨੂੰ ਮਾੜੀ ਜਿਹੀ ਝਰੀਟ ਵੀ ਲੱਗਦੀ ਹੈ ਤੇ ਅਸੀਂ ਦੁਖੀ ਹੋ ਜਾਂਦੇ ਹਾਂ, ਤੇ ਇੱਥੇ ਲੋਕੀ ਕੂੜੇ 'ਚ ਸੁੱਟ ਕੇ ਬੱਚਿਆਂ ਨੂੰ ਚਲੇ ਜਾਂਦੇ ਆ, ਉਹਨਾਂ ਨੂੰ ਚੁੱਕ ਕੇ ਹਿੱਕ ਨਾਲ ਲਗਾ ਕੇ ਰੱਖਦੇ ਆ। ਐਸੀ ਸ਼ਖਸੀਅਤ ਨੂੰ ਮਿਲਣਾ ਮੇਰੇ ਵਾਸਤੇ ਬਹੁਤ ਖੁਸ਼ਕਿਸਮਤ ਹੈ। ਔਰ ਜਿਨ੍ਹਾਂ ਨੇ ਦੇਖੋ ਉਹਨਾਂ ਨੂੰ ਕਿੰਨੇ ਪਿਆਰ ਨਾਲ ਰੱਖਿਆ, ਟੋਇਜ਼ ਵੀ ਰੱਖੇ ਆ, ਪੜ੍ਹਾਈ ਵੀ ਕਰਵਾਉਂਦੇ ਆ ਔਰ ਉਹਨਾਂ ਦੀ ਪਰਵਰਿਸ਼ ਵੀ ਸਹੀ ਕਰਦੇ ਆ। ਅਸੀਂ ਆਪਣੇ ਬੱਚਿਆਂ ਨੂੰ ਹੀ ਪਾਲਣ ਵਾਸਤੇ ਇੰਨਾ ਕੁਝ ਸੋਚ ਲਈਦਾ, ਅਸੀਂ ਕਿੰਨੀ ਟੈਨਸ਼ਨ ਲੈਂਦੇ ਹਾਂ ਸਾਡੇ ਬੱਚੇ ਦਾ ਫਿਊਚਰ ਕੀ ਹੋਏਗਾ, ਤੇ ਇੱਥੇ ਆ ਕੇ ਇੰਨਾ ਵਧੀਆ ਮਤਲਬ ਮਾਹੌਲ ਹੈ ਕਿ ਇੱਦਾਂ ਦੇ ਯੂਨੀਕ ਹੋਮ ਵਰਗੇ ਜਿੱਥੇ ਵੀ ਜਿੱਦਾਂ ਦੀ ਵੀ ਸੰਸਥਾਵਾਂ ਹੈ, ਮੈਂ ਕਹਿੰਦੀ ਹਾਂ ਕਿ ਕਿਸੇ ਨੂੰ ਆਪਣੇ ਬੱਚੇ ਨੂੰ ਸੁੱਟਣ ਦੀ ਜ਼ਰੂਰਤ ਨਹੀਂ ਹੈ। ਹੁਣੇ ਅਸੀਂ ਵੀਡੀਓ ਕਲਿੱਪ ਵੀ ਦੇਖੀ ਹੈ, ਇੱਕ ਬੱਚੀ ਇਹਨਾਂ ਨੇ ਬਚਾਈ ਸੀ। ਕਿਤੇ ਨਾ ਕਿਤੇ ਇਨਸਾਨ ਦੀ ਕੋਈ ਸ਼ੁਰੂਆਤ ਹੁੰਦੀ ਹੈ। ਮੇਰੀ ਵੀ ਸੋਚ ਇਹਨਾਂ ਨਾਲ ਬਹੁਤ ਮੈਚ ਕਰਦੀ ਹੈ। ਪੈਸਾ ਕਿਸੇ ਨੂੰ ਕੋਈ ਮਜਬੂਰੀ ਹੁੰਦੀ ਕਿ ਬੱਚੇ ਨੂੰ ਨਹੀਂ ਪਾਲ ਸਕਦੇ, ਆਪਣੇ ਬੱਚਿਆਂ ਨੂੰ ਐਜੂਕੇਟ ਕਰੋ। ਮੈਂ ਹਮੇਸ਼ਾ ਤੋਂ ਕਹਿੰਦੀ ਆਈ ਹਾਂ, ਐਜੂਕੇਸ਼ਨ ਬਹੁਤ ਜ਼ਰੂਰੀ ਹੈ। ਅਗਰ ਅਸੀਂ ਆਪਣੀ ਬੱਚੇ ਤੇ ਬੱਚਿਆਂ ਨੂੰ ਐਜੂਕੇਸ਼ਨ ਪ੍ਰੋਵਾਈਡ ਕਰਾਂਗੇ, ਉਹ ਗਲਤ ਸਟੈਪ ਕਦੀ ਨਹੀਂ ਚੱਕਣਗੇ। ਪੂਰੀਆਂ ਸਰਕਾਰਾਂ ਨੂੰ ਇਹ ਮੈਂ ਰਿਕੁਐਸਟ ਕਰਦੀ ਹਾਂ ਕਿ ਆਪਣੇ ਬੱਚਿਆਂ ਨੂੰ ਪੜ੍ਹਾਈ ਕਰਵਾਓ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਅਸੀਂ ਗਲਤ ਕੰਮ ਨਾ ਕਰੀਏ। ਇੱਦਾਂ ਦਾ ਸਟੈਪ ਚੁੱਕਣ ਤੋਂ ਪਹਿਲਾਂ ਸਰਕਾਰਾਂ ਨੂੰ ਅੱਗੇ ਆਉਣਾ ਚਾਹੀਦਾ, ਜਦ ਕਿ ਮੋਰਲ ਵੈਲਿਊਜ਼ ਦਾ ਪਤਾ ਹੀ ਨਹੀਂ ਹੈ ਜੋ ਇਹ ਲੋਕ ਕਰ ਰਹੇ ਕਿ ਅਸੀਂ ਇੱਦਾਂ ਦੀ ਗਲਤੀ ਨਾ ਕਰ ਸਕੀਏ। ਔਰ ਬੱਚਿਆਂ ਨੂੰ ਜੇ ਮੈਂ ਹੱਥ ਜੋੜਦੀ ਹਾਂ, ਕੁੜੀਆਂ ਨੂੰ ਵੀ ਅਵੇਅਰ ਰਹਿਣਾ ਚਾਹੀਦਾ ਆ, ਆਪਣੇ ਮਾਂ-ਬਾਪ ਦੀ ਇੱਜ਼ਤ ਦਾ ਧਿਆਨ ਰੱਖੋ, ਆਪਣੀ ਇੱਜ਼ਤ ਦਾ ਧਿਆਨ ਰੱਖੋ, ਆਪਣੇ ਆਪ ਨੂੰ ਇੰਨਾ ਕੁ ਸਟਰੋਂਗ ਕਰੋ ਕਿ ਤੁਹਾਨੂੰ ਅਗਰ ਕੋਈ ਗਲਤੀ ਹੋ ਵੀ ਜਾਂਦੀ ਹੈ, ਐਟਲੀਸਟ ਤੁਸੀਂ ਇਹਨਾਂ ਦੇ ਕੋਲ ਬੱਚਿਆਂ ਨੂੰ ਛੱਡ ਜਾਓ। ਇੱਦਾਂ ਬੱਚਿਆਂ ਨੂੰ ਸੜਕਾਂ 'ਤੇ ਨਾ ਸੁੱਟੋ, ਉਹਨਾਂ ਨੂੰ ਕੁੱਤਿਆਂ ਦੇ ਕੋਲ ਮਾਸ ਖਵਾਉਣ ਲਈ ਨਾ ਸੁੱਟੋ। ਔਰ ਇਹਨਾਂ ਨੂੰ ਮੈਂ ਦਿਲੋਂ ਸਲਾਮ ਕਰਦੀ ਹਾਂ। ਮਾਤਾ ਪ੍ਰਕਾਸ਼ ਜੀ ਕੌਰ ਕੋਲ ਅਸੀਂ ਅੱਜ ਆਏ, ਸਾਡੀ ਪੂਰੀ ਟੀਮ ਆਈ, ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਅਸੀਂ ਸਾਰੇ ਇਕੱਠੇ ਹੋ ਕੇ ਆਏ ਔਰ ਮੇਰੀ ਪੂਰੀ ਟੀਮ ਇਸ ਵਕਤ ਅਸੀਂ ਸਾਰੇ ਗਮਗੀਨ ਔਰ ਖੁਸ਼ੀ ਨਸੀਬ ਆ ਅਸੀਂ ਆਏ। ਧੰਨਵਾਦ।
ਹਾਂਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਆ ਕੇ ਮਤਲਬ ਸ਼ਬਦ ਨਹੀਂ ਆ ਰਹੇ, ਇੱਕ ਪਰਮਾਤਮਾ ਦਾ ਸ਼ੁਕਰ ਵੀ ਨਿਕਲ ਰਿਹਾ ਕਿ ਆਪਾਂ ਬਹੁਤ ਬਲੈਸਡ ਆ। ਅੱਜ ਵੀ ਹੁਣ ਸ਼ਾਇਦ ਵਰਡਸ ਵੀ ਅੱਜ ਘੱਟ ਪੈਣਗੇ ਬੋਲਣ ਲਈ। ਅੱਜ ਤੋਂ ਪਹਿਲਾਂ ਮਾਤਾ ਪ੍ਰਕਾਸ਼ ਕੌਰ ਜੀ ਨੂੰ ਮੈਂ ਸੱਚੀ ਦਿਲੋਂ ਸਲੂਟ ਕਰਦੀ ਆ ਕਿ ਜਿਹੜੇ ਅਸੀਂ ਦੇਖੋ ਸਾਡੇ ਇੱਕ ਬੱਚਾ ਹੋਵੇ, ਦੋ ਬੱਚੇ ਹੋਵੇ, ਉਹਨੂੰ ਮਾੜੀ ਜਿਹੀ ਝਰੀਟ ਲੱਗ ਜਾਏ ਜਾਂ ਕੁਛ ਹੋ ਜਾਏ, ਸਾਨੂੰ ਆ ਨਿਕਲਦੀ ਆ, ਹਨਾ। ਇੱਥੇ ਇੰਨੇ ਬੱਚਿਆਂ ਨੂੰ ਉਹ ਸਾਂਭ ਰਹੇ ਨੇ। ਅੱਜ ਉਹ ਮੈਂ ਕਹਿੰਦੀ ਆ ਮਾਂ ਤੋਂ ਵੀ ਵੱਡਾ ਕੋਈ ਸ਼ਬਦ ਹੋਵੇ ਤਾਂ ਉਹਨਾਂ ਲਈ ਉਹ ਆ ਮਾਤਾ ਪ੍ਰਕਾਸ਼ ਕੌਰ ਜੀ ਦੀ। ਤੇ ਆ ਕੇ ਸੱਚੀ ਨਾ ਦਿਲੋਂ ਰੱਬ ਦਾ ਸ਼ੁਕਰਾਨਾ ਨਿਕਲਦਾ ਹੈ ਕਿ ਪਰਮਾਤਮਾ ਨੇ ਇੰਨਾ ਸਭ ਕੁਝ ਸਾਨੂੰ ਦਿੱਤਾ, ਅਸੀਂ ਬਲੈਸਡ ਆ।
ਤੇ ਬਾਕੀ ਮੈਂ ਵਾਕਈ ਸਮਾਜ ਨੂੰ ਕਵਾਂਗੀ ਕਿ ਵਾਕਈ ਤੁਸੀਂ ਅੱਜ ਐਜੂਕੇਟ ਹੋਵੋ, ਤਾਂ ਕਿ ਇਹ ਵਾਲੀ ਨੌਬਤ ਹੀ ਨਾ ਆਵੇ ਕਿ ਬੱਚਿਆਂ ਨੂੰ ਜਿਹੜਾ ਇੱਥੇ ਕੁੱਤਿਆਂ ਕੋਲ ਜਿੱਦਾਂ ਸੁੱਟ ਜਾਂਦੇ ਨੇ। ਸੱਚੀ ਦਿਲੋਂ ਅੱਜ ਨਾ ਮੈਂ ਦੱਸ ਨਹੀਂ ਸਕਦੀ ਕਿ ਅੱਜ ਕੀ ਮਹਿਸੂਸ ਕਰ ਰਹੇ ਹਾਂ। ਬਹੁਤ ਇਮੋਸ਼ਨਲ ਆ ਕਿ ਦੇਖ ਕੇ, ਜੋ ਅਸੀਂ ਵੀਡੀਓ ਦੇਖ ਕੇ ਆਏ ਆ। ਬਾਕੀ ਸਲੂਟ ਆ ਬੱਚਿਆਂ ਨੂੰ, ਇੱਥੋਂ ਤੱਕ ਕਿ ਪੜ੍ਹਾਇਆ ਲਿਖਾਇਆ, ਫੋਰਨ ਭੇਜਿਆ, ਬੱਚੇ ਉੱਥੋਂ ਜਾ ਕੇ ਪੜ੍ਹ ਕੇ ਆ ਕੇ ਇੱਥੇ ਚੈਰਿਟੀ ਕਰ ਰਹੇ, ਇਨਸਾਨੀਅਤ ਦੀ ਸਭ ਤੋਂ ਵੱਡੀ ਮਿਸਾਲ ਨੇ। Thank you so much.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਯੂਨੀਕ ਹੋਮ 'ਤੇ ਪਹੁੰਚੇ ਹਾਂ। ਮਾਤਾ ਪ੍ਰਕਾਸ਼ ਕੌਰ ਜੀ ਦਾ ਬਹੁਤ ਬਹੁਤ ਪਹਿਲਾਂ ਤਾਂ ਰਿਸਪੈਕਟ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਅੱਜ ਉਹ ਬੱਚਿਆਂ ਨੂੰ ਸਾਂਭਿਆ ਜਿਹੜੇ ਸੜਕ ਤੇ ਰੁਲ ਗਏ ਸੀਗੇ, ਜਿਹੜੇ ਕੁੱਤੇ ਵੀ ਉਹਨਾਂ ਨੂੰ ਨੋਚ ਨੋਚ ਕੇ ਖਾ ਰਹੇ ਸੀਗੇ। ਅੱਜ ਉਹ ਬੱਚਿਆਂ ਦੀ ਉਹ ਸੇਵਾ ਕਰ ਰਹੇ ਆ ਜਿਹੜੇ ਬੱਚੇ ਸੜਕਾਂ ਤੇ ਰੁਲ ਰਹੇ ਸੀਗੇ। ਕੋਈ ਜਿਹੜੇ ਸਾਡੇ ਬੱਚੇ ਆ, ਉਹ ਗਲਤੀਆਂ ਕਰਕੇ ਬੱਚਿਆਂ ਨੂੰ ਇੱਥੇ ਛੱਡ ਕੇ ਜਾਂਦੇ ਆ। ਅੱਜ ਉਹਨਾਂ ਦੀ ਅਸੀਂ ਇਹਨਾਂ ਮਾਤਾ ਜੀ ਦੀ ਦੇਣ ਨਹੀਂ ਦੇ ਸਕਦੇ ਕਿ ਜਿਹੜੇ ਅੱਜ ਉਹਨਾਂ ਨੂੰ ਮਾਂ ਦਾ ਰੋਲ ਐਡਾ ਵੱਡਾ ਦਿੱਤਾ ਗਿਆ। ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ, ਇਹ ਉਹਨਾਂ ਨੇ ਇੱਕ ਰੋਲ ਕਰਕੇ ਵਿਖਾਇਆ ਕਿ ਅੱਜ ਜਿਹੜੀਆਂ ਸਾਡੀਆਂ ਵੀ ਮਾਵਾਂ ਆ, ਉਹ ਬੱਚਿਆਂ ਨੂੰ ਸਾਂਭ ਨਹੀਂ ਸਕਦੀਆਂ। ਇਹ ਮਾਂ ਜਿਹੜੀ ਹੈ ਪ੍ਰਕਾਸ਼ ਕੌਰ ਦੇ ਅਸੀਂ ਬਹੁਤ ਰਿਣੀ ਆ। ਸਾਡੀ ਪਾਰਟੀ ਵੱਲੋਂ, ਮੇਰੇ ਵੱਲੋਂ, ਐਂਟੀ ਕ੍ਰਾਈਮ ਔਰ ਐਂਟੀ ਕਰਪਸ਼ਨ ਵੱਲੋਂ ਮਾਤਾ ਜੀ ਦਾ ਬਹੁਤ ਅਸੀਂ ਸਤਿਕਾਰ ਕਰਦੇ ਹਾਂ ਅਤੇ ਉਹਨਾਂ ਦਾ ਸਨਮਾਨਿਤ ਵੀ ਕਰਾਂਗੇ ਕਿ ਐਡਾ ਵੱਡਾ ਉਪਰਾਲਾ ਕਰਕੇ ਜਿਹੜਾ ਯੂਨੀਕ ਹੋਮ ਤੇ ਬਹੁਤ ਵਧੀਆ ਉਪਰਾਲਾ, ਖਾਣਾ ਬੱਚਿਆਂ ਨੂੰ ਸਭ ਕੁਝ ਦੇਣਾ, ਟਾਈਮ ਸਿਰ ਦੁੱਧ ਦੇਣਾ, ਛੋਟੇ ਛੋਟੇ ਬੱਚੇ ਹੈ। ਅੱਜ ਦੇਖ ਕੇ ਮਨ ਭਰਿਆ ਕਿ ਅਸੀਂ ਅੱਜ ਪਹਿਲੀ ਵਾਰੀ ਇੱਥੇ ਮਤਲਬ ਆਏ ਆ, ਜਿਹੜਾ ਬੱਚਿਆਂ ਨੂੰ ਦੇਖ ਕੇ ਬਹੁਤ ਮਨ ਖੁਸ਼ ਹੋਇਆ। ਹੋਰ ਵੀ ਮਾਤਾ ਜੀ ਨੂੰ ਸਾਡੀ ਕਿਤੇ ਸਹਾਇਤਾ ਦੀ ਲੋੜ ਹੋਵੇ, ਅਸੀਂ ਨਾਲ ਹੋ ਕੇ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ ਸੰਗਤ ਨੂੰ। ਬਹੁਤ ਸੋਹਣਾ ਭਾਈ ਸਾਹਿਬ ਜੀ ਦਾ ਉਪਰਾਲਾ ਵਾ। ਮੈਂ ਤਾਂ ਡਿਪਾਰਟਮੈਂਟ ਸੁਣ ਕੇ ਬੜੀ ਖੁਸ਼ ਹੋਈ ਹਾਂ ਕਿ ਐਂਟੀ ਕਰਪਸ਼ਨ ਦੇ ਉੱਤੇ ਉਹ ਇੰਨਾ ਕੰਮ ਕਰ ਰਹੇ ਨੇ। ਸੋ ਇਹ ਗੁਰੂ ਸਾਹਿਬ ਜੀ ਦੀ ਕਿਰਪਾ ਹੈ ਤੇ ਬਹੁਤ ਚੰਗਾ ਲੱਗਿਆ। ਬਾਕੀ ਭਾਈ ਸਾਹਿਬ ਜਿਹੜੇ ਨੇ, ਇਹ ਤੇ ਕਈ ਸਾਲਾਂ ਤੋਂ ਬੱਚਿਆਂ ਦੀ ਸੇਵਾ ਇਹਨਾਂ ਬੜੇ ਪਿਆਰ ਸਤਿਕਾਰ ਨਾਲ ਕੀਤੀ ਜਦੋਂ ਮੈਂ ਮਾਡਲ ਹਾਊਸ ਵਿੱਚ ਸੀ। ਸੋ ਮੈਂ ਯੂਨੀਕ ਹੋਮ ਤੋਂ ਬੋਲ ਰਹੀ ਹਾਂ। ਮੈਂ ਸੰਗਤ ਨੂੰ ਇਹ ਕਹਿਣਾ ਚਾਹੁੰਦੀ ਹਾਂ, ਸਾਰੇ ਲੁਕਾਈ ਨੂੰ ਮੈਂ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਗੁਰੂ ਸਾਹਿਬ ਸਾਡੇ ਤੇ ਮਿਹਰ ਕਰਨ, ਬਖਸ਼ਿਸ਼ ਸਾਨੂੰ ਦੇਣ ਕਿ ਅਸੀਂ ਆਪਣੇ ਬੱਚੇ ਬੋਰਨ ਕਰਕੇ ਉਹਨਾਂ ਨੂੰ ਆਪ ਪਾਲੀਏ, ਆਪ ਉਹਨਾਂ ਦੀ ਸੇਵਾ ਸੰਭਾਲ ਕਰੀਏ। ਪਰਮਾਤਮਾ ਕਰੇ ਨਾ ਬੇਬੀ ਕ੍ਰੈਡਲ ਬਣਨ ਤੇ ਨਾ ਔਰਫਨੇਜ ਬਣਨ, ਅਸੀਂ ਸੰਸਕਾਰੀ ਬਣੀਏ। ਪਰ ਜੇ ਕਿਤੇ ਕੋਈ ਐਸੀ ਪ੍ਰੋਬਲਮ ਆ ਗਈ ਹੈ, ਕੋਈ ਐਸਾ ਹੀ ਚਾਂਸ ਬਣ ਗਿਆ ਕਿ ਤੁਸੀਂ ਬੱਚੇ ਨੂੰ ਪਾਲ ਨਹੀਂ ਸਕਦੇ, ਪਰ ਉਹਨੂੰ ਕੁੱਤੇ ਬਿੱਲਿਆਂ ਦੇ ਅੱਗੇ ਨਾ ਸੁੱਟੋ, ਉਹਨਾਂ ਨੂੰ ਡਸਟਬਿਨਾਂ 'ਚ ਨਾ ਸੁੱਟੋ, ਉਹਨਾਂ ਨੂੰ ਮੱਡੀ ਵਾਟਰ 'ਚ ਨਾ ਸੁੱਟੋ, ਉਹਨਾਂ ਦੀ ਇੰਨੀ ਦੁਰਦਸ਼ਾ ਨਾ ਕਰੋ, ਜਿਹਦੀ ਬਹੁਤ ਵੱਡੀ ਤੁਹਾਨੂੰ ਇੱਥੇ ਵੀ ਤੇ ਪਰਮਾਤਮਾ ਦੀ ਦਰਗਾਹ 'ਚ ਵੀ ਬਹੁਤ ਵੱਡੀ ਸਜ਼ਾ ਮਿਲੇਗੀ। ਸੋ ਇਹਨਾਂ ਬਾਲੜੀਆਂ ਦੀ ਸੇਵਾ ਲਈ 24 ਘੰਟੇ ਭਾਈ ਕਨ੍ਹਈਆ ਜੀ ਚੈਰੀਟੇਬਲ ਟਰਸਟ ਹਾਜ਼ਰ ਹੈ। ਸਾਨੂੰ ਤੁਸੀਂ ਇੱਕ ਫੋਨ ਕਰ ਦੇਣਾ, ਅਸੀਂ ਬੜੀ ਰਿਸਪੈਕਟਫੁਲੀ ਆਪ ਬੱਚੀ ਨੂੰ ਲੈ ਕੇ ਆਵਾਂਗੇ। ਉਹਨਾਂ ਨੂੰ ਕੁੱਤਿਆਂ ਬਿੱਲਿਆਂ ਅੱਗੇ ਨਾ ਸੁੱਟਿਆ ਜਾਵੇ। ਸਾਡਾ ਨੰਬਰ ਹੈ ਜੀ 9872120664, 9872120664। ਇਹਦੇ ਤੇ ਫੋਨ ਕਰ ਦੇਣਾ।